ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Parm boutique ਦੇ ਵਿੱਚ। ਮੈਂ ਅੱਜ ਤੁਹਾਡੇ ਲਈ ਅਗਲੀ ਵੀਡੀਓ ਲੈ ਕੇ ਆਈ ਹਾਂ, ਜਿਹਦੇ ਵਿੱਚ ਆਪਣਾ ਪਿਛਲੀ ਵੀਡੀਓ ਵਿੱਚ ਥੋੜਾ ਜਿਹਾ ਆਪਣਾ ਐਡਿੰਗ ਵਾਲਾ ਰਹਿ ਗਿਆ ਸੀ, ਉਹ ਅੱਜ ਮੈਂ ਤੁਹਾਨੂੰ ਦੱਸਦੀ ਹੈਗੀ। ਤੇ ਆਪਣਾ ਹਿੱਪ ਤੋਂ ਰਹਿ ਗਿਆ ਸੀਗਾ, ਹਿੱਪ ਦੇ ਵਿੱਚ ਕਿੱਦਾਂ ਐਡ ਕਰਨਾ ਹੈ। ਜਿਵੇਂ ਕਿ ਇਹਦੇ ਵਿੱਚ ਸੀਗਾ ਹਿੱਪ ਦਾ ਆਪਣਾ ਨਾਪਾ ਸੀਗਾ ਜਿਹੜਾ 17 ਇੰਚ ਸੀਗਾ, ਤੇ ਇਹਦੇ ਵਿੱਚ ਆਪਾਂ ਨੇ 4 ਇੰਚ ਐਡ ਕਰਿਆ ਹੈਗਾ, 21 ਇੰਚ। ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਿਹੜਾ ਆਪਣਾ ਘੇਰਾ ਹੈ ਉਹ ਸੇਮ ਹੀ ਰਹੂਗਾ, ਆਪਾਂ ਇਹ ਸਿਲਾਈ ਦੇ ਟਾਈਮ ਦੇਖਣਾ ਵੀ ਤਿਆਰ ਕਿੰਨਾ ਰੱਖਣਾ ਹੈ। ਤੇ ਹਿੱਪ ਦੇ ਹਿਸਾਬ ਨਾਲ ਹੀ ਆਪਾਂ ਨੇ ਕੱਪੜੇ ਦੀ ਐਡਿੰਗ ਲੈਣੀ ਹੈ ਜਿਹੜੀ ਘੇਰੇ ਵਾਲੀ ਹੁੰਦੀ ਹੈਗੀ। ਤੇ ਦੂਜੇ ਨੰਬਰ ਤੇ ਆਪਣੇ ਗਲੇ ਦੇ ਵਿੱਚ ਜਿਹੜਾ ਆਪਣਾ ਫਰੰਟ ਵਾਲਾ ਗਲਾ ਹੁੰਦਾ, ਉਹਦੇ ਵਿੱਚ ਆਪਾਂ ਨੇ ਅੱਧਾ ਇੰਚ ਐਡ ਕਰਨਾ ਹੈਗਾ। ਤੇ ਤੀਜੇ ਨੰਬਰ ਤੇ ਹੈਗਾ ਆਪਣਾ ਜੀ ਬਾਂਹ ਦੀ ਲੰਬਾਈ, ਇਹਦੇ ਵਿੱਚ ਆਪਾਂ 2 ਇੰਚ ਐਡ ਕਰਨਾ ਹੈਗਾ। ਤੇ ਜਿਵੇਂ ਕਿ 15.5 ਹੈ ਤਾਂ 17.5 ਹੋ ਗਿਆ। ਤੇ ਜਿਵੇਂ ਕਿ ਬਾਂਹ ਦੀ ਮੂਹਰੀ ਹੋ ਗਈ ਆਪਣੀ ਸੇਮ ਰਹੂਗੀ, ਜਿਹੜੀ ਸਾਈਡ ਵਾਲੀ ਹਿੱਪ ਵਾਲੀ ਆਪਣੀ ਸਿਲਾਈ ਹੋਈ ਹੁੰਦੀ ਹੈ ਨਾ, ਉਹ ਜਿਵੇਂ 12.5 ਤਾਂ ਉਹਦੇ ਵਿੱਚ ਆਪਾਂ ਅੱਧਾ ਇੰਚ ਐਡ ਕਰਨਾ ਹੈਗਾ, ਤਾਂ ਆਪਣਾ ਹੋ ਗਿਆ ਸਾਢੇ, ਸੌਰੀ ਸੱਚ 13 ਹੋ ਗਿਆ। ਤੇ ਇਹ ਸੀਗਾ ਜੀ ਆਪਣਾ ਸਾਰਾ ਨਾਪਾ ਤੇ ਐਡਿੰਗ, ਜਿਵੇਂ ਸਾਰਾ ਆਪਣਾ ਜਿਵੇਂ ਮੈਜਰਮੈਂਟ ਇੱਦਾਂ ਲਿਖਿਆ ਹੋਇਆ, ਤਿਆਰ ਵੀ ਲਿਖਿਆ ਹੋਇਆ, ਐਡਿੰਗ ਵੀ ਲਿਖੀ ਹੋਈ ਹੈਗੀ। ਤੇ ਦੂਜੇ ਨੰਬਰ ਤੇ ਮੈਂ ਤੁਹਾਨੂੰ ਅੱਜ ਦੱਸੂੰਗੀ ਵੀ ਜਿਵੇਂ ਕਿ ਆਪਾਂ ਪੇਪਰ ਦੇ ਉੱਤੇ ਕਟਿੰਗ ਕਰਨੀ ਹੈ, ਕੈਂਚੀ ਕਿੱਦਾਂ ਫੜਨੀ ਹੈਗੀ ਤੇ ਆਪਾਂ ਕਟਿੰਗ ਕਿੱਦਾਂ ਕਰਨੀ ਹੈ। ਤੇ ਚਲੋ ਮੈਂ ਤੁਹਾਨੂੰ ਦੱਸਦੀ ਹੈਗੀ। ਜਿਵੇਂ ਪਹਿਲਾਂ ਆਪਾਂ ਇੱਕ ਰਾਉਂਡ ਸ਼ੇਪ ਬਣਾ ਲੈਣੀ ਹੈਗੀ ਇੱਦਾਂ ਕਰਕੇ, ਜਿਵੇਂ ਗੁਲਾਈ 'ਚ ਬਣਾ ਲੈਣਾ ਆ, ਵੀ ਸ਼ੇਪ 'ਚ ਬਣਾ ਲੈਣਾ ਆ, ਫਿਰ ਸਿੱਧਾ ਵੀ ਬਣਾ ਲੈਣਾ ਹੈਗਾ, ਫਿਰ ਰਾਉਂਡ ਸ਼ੇਪ 'ਚ ਬਣਾ ਲੈਣਾ ਹੈਗਾ। ਤੇ ਹੁਣ ਆਪਾਂ ਨੂੰ ਜਿਹੜਾ ਨਾ ਇਹ ਪੇਪਰ ਆ ਨਾ, ਇਹਨੂੰ ਇਦਾਂ ਹੀ ਪਿਆ ਰਹਿਣ ਦੇਣਾ, ਇਦਾਂ ਕਰਕੇ ਆਪਦੇ ਕੰਨੀ ਨੂੰ ਨਹੀਂ ਘੁਮਾਉਣਾ ਹੈਗਾ, ਕਿਉਂਕਿ ਇਹ ਜਿਹੜੇ ਸਾਰੇ ਤਰੀਕੇ ਨੇ ਨਾ, ਇਹ ਆਪਣੇ ਸੂਟ ਕੱਟਣ 'ਚ ਕੰਮ ਆਉਂਦੇ ਨੇਗੇ। ਤਾਂ ਕਰਕੇ ਆਪਾਂ ਨੇ ਜਿਹੜਾ ਕੈਂਚੀ ਚਲਾਉਣ ਦਾ ਤਰੀਕਾ, ਉਹਨੂੰ ਘੁਮਾਉਣ ਦਾ, ਇਹ ਸਾਰਾ ਆਪਾਂ ਨੂੰ ਇਹਦੇ ਵਿੱਚ ਮਿਲ ਜਾਣਾ ਹੈ। ਜਿਵੇਂ ਹੁਣ ਆਪਾਂ ਨੇ ਇਦਾਂ ਕਰਕੇ ਕਟਿੰਗ ਸਟਾਰਟ ਕਰ ਲੈਣੀ ਹੈ, ਕੈਂਚੀ ਇਦਾਂ ਫੜਨੀ ਆਪਾਂ, ਇਦਾਂ ਕਰਕੇ ਆਪਾਂ ਇਹਨੂੰ ਘੁਮਾਉਣਾ ਆ। ਤੋ ਇਹ ਤੁਸੀਂ ਕੋਈ ਵੀ ਪੇਪਰ ਲੈ ਸਕਦੇ ਹੋਗੇ ਤੇ ਉਹਦੇ ਇਹ ਤੁਸੀਂ ਘਰੇ ਇੱਕ ਤੋਂ ਦੋ ਵਾਰ ਟਰਾਈ ਕਰਨਾ। ਜਿਹੜੇ ਪਹਿਲੀ ਵਾਰ ਕਰਦੇ ਆ ਉਹ ਕਈ ਵਾਰ ਟਰਾਈ ਕਰ ਸਕਦੇ ਆ, ਤੇ ਤੁਹਾਨੂੰ ਬਹੁਤ ਹੀ ਈਜ਼ੀ ਤਰੀਕੇ ਨਾਲ ਕੈਂਚੀ ਵੀ ਚਲਾਉਣੀ ਆ ਜੂਗੀ ਤੇ ਤੁਹਾਨੂੰ ਕਟਿੰਗ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ।